ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਮਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਸਾਨੂੰ ਜਿਹੜਾ ਐਕਸੀਅਨ ਤੇ ਐਸਡੀਓ ਸਾਹਿਬ ਦਾ ਫੋਨ ਆਇਆ ਤੇ ਜਿਹਦੇ ਤਹਿਤ ਅਸੀਂ ਜਿਹੜੀ ਉੱਥੇ ਪੁਲਿਸ ਪਾਰਟੀ ਭੇਜੀ ਭੇਜੀ ਹੈ ਤੇ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਜੋ ਕਿ ਐਕਸੀਅਨ ਅਤੇ ਐਸਡੀਓ ਸਾਹਿਬ ਸੀ, ਉਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਜੋ ਦਿੱਤਾ, ਅਸੀਂ ਉਹਦੇ ਅਨੁਸਾਰ ਉਹਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਤੇ ਪਰਚਾ ਦਰਜ ਕਰਕੇ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਉਹਦੀ ਸ਼ੁਰੂ ਕਰ ਦਿੱਤੀ ਹੈ।
ਸਰ, ਮਸ਼ੀਨਰੀ ਜਾਂ ਕੋਈ ਬੰਦੇ ਫੜੇ ਗਏ?
ਤੇ ਹਾਲੇ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਇਹਦੇ ਇਹਦੇ ਸੰਬੰਧ ਵਿੱਚ ਸਾਡੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਪਰਚਾ ਦਰਜ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਬਾਕੀ ਗੱਲ ਇਹ ਹੈ, ਭਾਵੇਂ ਇਹ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਹੈ। ਪੁਲਿਸ ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜਿਆ ਗਿਆ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।